ਹਾਂਜੀ, ਕੀ ਹਾਲ ਹੈ ਜੀ? ਹਾਂਜੀ, ਦੋ ਜੁਲਾਈ ਦੋ ਹਜ਼ਾਰ ਚੌਵੀ ਦੀਆਂ ਬਾਜ਼ੀਆਂ ਦੀ ਅਪਡੇਟ ਵੀ ਹੈ ਜੀ, ਤੇ ਵੀਡੀਓ ਦੇ ਐਂਡ 'ਚ ਹੈਗੇ ਆ ਜੁਲਾਈ ਮਹੀਨੇ ਦੀਆਂ ਬਾਜ਼ੀਆਂ ਦੇ ਪੋਸਟਰ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਚੈਨਲ ਆਪਣੇ ਨੂੰ ਕਰਿਓ ਸਬਸਕ੍ਰਾਈਬ। ਹਾਂਜੀ, ਪਿੰਡ ਆ ਗਿਆ ਪਹਿਲਾ ਸੀਲੋ ਖੁਰਦ, ਲੁਧਿਆਣਾ ਜੀ। ਬਾਰਾਂ ਸੌ ਮੁੱਢ ਨੂੰ ਸਤਾਰਾਂ ਉੱਡੇ ਸੀ, ਸੱਤ ਦਸ ਤੇ ਬਾਜੀ ਨਿਬੜੀ ਜੀ। ਦੋਵਾਂ ਕਬੂਤਰਾਂ ਦੀ ਬਾਜੀ ਸਾਂਝੀ ਹੋ ਗਈ ਸੀਗੀ ਜੀ, ਜੋਤ ਕਟਾਣੀ ਸਾਂਝੀ ਤੇ ਦੂਜਾ ਜੀ ਮਣੀ ਧਰੋੜ ਸਾਂਝੀ। ਅਪਡੇਟ ਦੇਣ ਵਾਲਾ ਵੀਰ ਹੈਗਾ ਜੀ ਅਰਮਾਨ ਸ਼ੀਲੋ ਤੇ ਕਾਪੀ ਦੇ ਸੀਗਾ ਜੀ ਤਲਵੀਰ ਬਰਥਾਲ। ਦੋ ਕਬੂਤਰ ਸੀ, ਇਹਨਾਂ ਦੋਨਾਂ ਦੀ ਸਾਂਝੀ ਹੋ ਗਈ ਜੀ। ਅਗਲੀ ਬਾਜੀ ਆ ਗਈ ਜੀ ਪਿੰਡ ਸ਼ੇਰਗੜ੍ਹ ਜੀ, ਬਠਿੰਡਾ, ਦੋ ਜੁਲਾਈ ਦੀ ਬਾਜੀ ਹੈ ਜੀ। ਛਪੰਜਾ ਉੱਡੇ ਸੀਗੇ ਜੀ ਇੱਥੇ ਵੀ, ਬਾਈ ਸੌ ਮੁੱਢ ਨੂੰ, ਛੇ ਵਜੇ ਬਾਜੀ ਨਿਬੜੀ, ਤਿੰਨਾਂ 'ਚ ਸਾਂਝੀ ਹੋ ਗਈ। ਢਿੱਲੋਂ ਜੀਵਨ ਸਿੰਘ ਵਾਲਾ ਸਾਂਝੀ, ਬਲਵੀਰ ਗੋਸਲ ਸਾਂਝੀ ਤੇ ਗੱਗੂ ਘਰਾਂਗਣਾ ਜੀ ਸਾਂਝੀ। ਤਿੰਨ ਕਬੂਤਰਾਂ ਦੀ ਬਾਜੀ ਸਾਂਝੀ ਹੋ ਗਈ ਸੀਗੀ ਜੀ। ਛੇ ਵਜੇ ਬਾਜੀ ਨਿਬੜ ਗਈ ਸੀ, ਤਿੰਨਾਂ 'ਚ ਸਾਂਝੀ ਹੋ ਗਈ ਬਾਈ ਸੌ ਮੁੱਢ ਨੂੰ। ਹਾਂਜੀ, ਜੁਲਾਈ ਦੀਆਂ ਬਾਜੀਆਂ ਦੇ ਪੋਸਟਰ ਆ ਗਏ ਜੀ ਅੱਗੇ। ਪਹਿਲੀ ਬਾਜੀ ਆ ਗਈ ਜੀ ਪਿੰਡ ਬਾਂਦਰ, ਜ਼ਿਲ੍ਹਾ ਆ ਗਿਆ ਜੀ ਮੋਗਾ, ਮਿਤੀ ਅੱਠ ਜੁਲਾਈ ਦੋ ਹਜ਼ਾਰ ਚੌਵੀ ਹੈ ਜੀ। ਪਹਿਲਾ ਨਾਮ ਹੈਗਾ ਕੂਲਰ, ਦੂਜਾ ਤੇ ਤੀਜਾ ਨਾਮ ਹੈਗੇ ਜੀ ਦੋਨੇ ਕੱਪ। ਸੱਤਰ ਕਬੂਤਰ ਐਂਟਰ ਕੀਤੇ ਜਾਣਗੇ ਜੀ ਤੇ ਐਂਟਰੀ ਫੀਸ ਹੋਊਗੀ ਜੀ ਬਾਈ ਸੌ ਰੁਪਈਆ ਤੇ ਗੁਰੂ ਕਾ ਲੰਗਰ ਟੁੱਟ ਵਰਤੂਗਾ ਜੀ। ਫੇਰ ਆ ਗਈ ਜੀ ਪਿੰਡ ਜਗਾ ਰਾਮ ਤੀਰਥ, ਇੱਥੇ ਜੀ ਅੱਸੀ ਕਬੂਤਰ ਐਂਟਰ ਕੀਤੇ ਜਾਣਗੇ, ਸਤਾਰਾਂ ਸੌ ਰੁਪਈਆ ਐਂਟਰੀ ਫੀਸ ਆ ਜੀ। ਨੌ ਸੱਤ ਦੋ ਹਜ਼ਾਰ ਚੌਵੀ ਨੂੰ ਪੂਰੀ ਐਂਟਰੀ ਲਈ ਜਾਊਗੀ ਜੀ। ਨੌ ਜੁਲਾਈ ਦੋ ਹਜ਼ਾਰ ਚੌਵੀ ਦਿਨ ਹੈਗਾ ਜੀ ਮੰਗਲਵਾਰ ਨੂੰ ਬਾਜੀ ਤੇ ਪਹਿਲਾ ਨਾਮ ਇੱਥੇ ਜੀ ਕੂਲਰ ਦਿੱਤਾ ਜਾਊਗਾ। ਫੇਰ ਆ ਗਈ ਜੀ ਭੁੱਚੋ ਕਲਾਂ ਬਠਿੰਡਾ, ਐਂਟਰੀ ਫੀਸ ਆ ਗਈ ਬਾਈ ਸੌ ਰੁਪਏ। ਪਹਿਲਾ ਨਾਮ ਫਰਿੱਜ ਆ ਜੀ, ਦੂਜਾ ਨਾਮ ਕੂਲਰ ਆ, ਤੀਜਾ ਨਾਮ ਫਰਾਟਾ ਪੱਖਾ ਤੇ ਚੌਥਾ ਨਾਮ ਕੱਪ ਆ ਜੀ। ਪੰਜਵੇਂ ਨੂੰ ਐਂਟਰੀ ਵਾਪਸ ਕੀਤੀ ਜਾਊਗੀ ਜੀ। ਬਾਰਾਂ ਜੁਲਾਈ ਦੋ ਹਜ਼ਾਰ ਚੌਵੀ ਦੋ ਹਜ਼ਾਰ ਚੌਵੀ ਤੇ ਅੱਸੀ ਕਬੂਤਰ ਐਂਟਰ ਕੀਤੇ ਜਾਣਗੇ ਜੀ ਇੱਥੇ। ਪਿੰਡ ਆ ਗਿਆ ਜੀ ਸਹਾਰਨਾ, ਜ਼ਿਲ੍ਹਾ ਆ ਗਿਆ ਜੀ ਮਾਨਸਾ, ਦਿਨ ਬੁੱਧਵਾਰ, ਮਿਤੀ ਆ ਗਈ ਦਸ ਜੁਲਾਈ ਦੋ ਹਜ਼ਾਰ ਚੌਵੀ ਜੀ। ਪਹਿਲਾ ਨਾਮ ਹੈਗਾ ਜੀ ਪੰਜ ਫੁੱਟੀ ਟਰਾਫੀ। ਚਾਰ ਤਰੀਕ ਨੂੰ ਸਾਰੇ ਕਬੂਤਰ ਲਿਖੇ ਜਾਣਗੇ ਜੀ ਤੇ ਐਂਟਰੀ ਫੀਸ ਇਹਦੀ ਹੈਗੀ ਜੀ ਸਤਾਰਾਂ ਸੌ ਰੁਪਏ। ਵੀਡੀਓ ਨੂੰ ਐਂਡ ਤੱਕ ਦੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ 'ਚ, ਧੰਨਵਾਦ।